ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਜੀ ਸਾਡੇ ਚੈਨਲ pigeon unplugged ਤੇ। ਜਿਹੜੇ ਵੀ ਦੋਸਤ ਨਵੇਂ ਆਏ ਚੈਨਲ ਤੇ, ਸਭ ਤੋਂ ਪਹਿਲਾਂ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰੋ ਨਾਲ। ਬੈਲ ਆਈਕਨ ਦਾ ਇੱਕ ਬਟਨ ਹੁੰਦਾ, ਉਹਨੂੰ ਦਬਾ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਜਲਦੀ ਮਿਲ ਸਕੇ। ਹੋਰ ਸੱਜਣੋ, ਕੀ ਹਾਲ ਚਾਲ ਆ? 2-3 ਦਿਨ ਹੋ ਗਿਆ, ਰੱਬ ਨੇ ਪੂਰੀ ਅੱਤ ਕਰਾਈ ਪਈ ਆ। ਕੱਲ੍ਹ ਸਾਡੇ ਇੱਥੇ ਅੰਮ੍ਰਿਤਸਰ 46 ਡਿਗਰੀ ਤੋਂ ਪਲੱਸ ਟੈਂਪਰੇਚਰ ਸੀ ਅਤੇ ਬਹੁਤ ਹੀ ਜ਼ਿਆਦਾ ਟੈਂਪਰੇਚਰ ਹੋ ਗਿਆ। ਆਹ ਜਿਹੜਾ ਸੰਡੇ ਆ ਸਪੈਸ਼ਲੀ ਇਸੇ ਤੋਂ ਬੜੇ ਬੜੇ ਬੰਦੇ ਜਿਹੜੇ ਧੌਣ 'ਚ ਕਿੱਲੇ ਕਿੱਲੇ ਨੇ ਜਿਹਨਾਂ ਦੇ, ਜਿਹੜੇ ਆਂਦੇ ਸਾਡੇ ਸ਼ਾਮਾਂ ਨੂੰ ਬਹਿੰਦੇ ਆ, ਉਹਨਾਂ ਦੇ ਵੀ 11-12 ਵਜੇ ਬਿਠਾ ਕੇ ਪਰਾਂ ਮਰੇ, ਇੰਨੀ ਗਰਮੀ ਪੈ ਗਈ। ਠੀਕ ਹੈ ਵੀਰ ਜੀ, ਅਤੇ ਇਸੇ ਨਾਲ ਸੰਬੰਧਿਤ ਅੱਜ ਦਾ ਅਸੀਂ ਟੋਪਿਕ ਲੈ ਕੇ ਆਏ ਹਾਂ ਤੁਹਾਡਾ ਗਰਮੀ ਦੀ ਸੰਭਾਲ। ਵੇਖੋ ਵੀਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜਾ ਕੋਈ ਆਂਹਦਾ ਨਾ ਵੀ ਮੈਂ ਗਰਮੀ 'ਚ 7 ਵਜੇ ਬਿਠਾ ਦੂੰ, 6 ਵਜੇ, ਭਈ ਉਹ ਸਾਰੇ ਬੰਦੇ ਝੂਠ ਬੋਲਦੇ ਆ। ਗਰਮੀ 'ਚ ਜੇ ਤੁਸੀਂ 1, 2, 3 ਵਜੇ ਦੀ ਵੀ ਗੇਮ ਕਰਦੇ ਹੋ ਤਾਂ ਸਮਝੋ ਤੁਸੀਂ ਚੈਂਪੀਅਨ ਹੋ। ਚਾਹੇ ਐਵਰੇਜ ਦੀ ਬਾਜੀ ਡਾਲੋ ਘਰ ਦੀਆਂ ਜਿਹਨੂੰ ਕਹਿੰਦੇ ਆ, ਅਤੇ ਜਾਂ ਦੜੇ ਦੇ ਛਾਲ ਲਓ। ਸਾਡੇ ਲਾਗੇ ਅੱਜ ਦੜਾ ਉੱਡਿਆ ਇੱਥੇ ਅਤੇ 10 ਕੁ ਵਜੇ ਬੰਦੇ ਨੂੰ ਮੈਂ ਫੋਨ ਕੀਤਾ, 110 ਕਬੂਤਰ ਉੱਡੇ ਸੀ ਅਤੇ 34 ਕਬੂਤਰ ਰਹਿ ਗਏ। ਹਿਸਾਬ ਲਾ ਲਓ ਤੁਸੀਂ। ਅਤੇ 11:15 ਦਾ ਟਾਈਮ, 11:20 ਦਾ ਟਾਈਮ ਹੋ ਗਿਆ ਅਤੇ ਟੈਂਪਰੇਚਰ 42 ਡਿਗਰੀ ਹੋ ਗਿਆ। ਠੀਕ ਹੈ ਵੀਰ ਜੀ, ਅਤੇ ਮੈਂ ਇਹੋ ਜਿਹੀ ਤੁਹਾਨੂੰ ਅੱਜ ਸਾਂਭ ਦੱਸੂਗਾ ਵੀਰ ਜੀ ਵੀ ਕਬੂਤਰ ਤੁਹਾਡੇ ਖੁਦ ਹੀ ਉੱਡ ਉੱਡ ਕੇ ਤੁਸੀਂ ਹੈਰਾਨ ਰਹਿ ਜਾਓ ਵੀ ਕਬੂਤਰ ਉੱਡਣ ਕਿਸ ਤਰ੍ਹਾਂ ਡਿਆ। ਵੀਰ ਜੀ ਵੇਖੋ, ਆਪਾਂ ਗੱਲਾਂ ਤੁਹਾਨੂੰ ਦੱਸਣੀਆਂ ਉਹ ਜਿਹੜੀਆਂ ਚੀਜ਼ਾਂ ਆਪਾਂ ਪ੍ਰੈਕਟੀਕਲ ਕਰਦੇ ਹਾਂ। ਯਾਰ ਅੱਗੇ ਤੁਹਾਡੀ ਮਰਜ਼ੀ ਆ, ਤੁਸੀਂ ਚੀਜ਼ ਅਡੋਪਟ ਕਰਨੀ ਆ ਨਹੀਂ ਕਰਨੀ। ਅਸੀਂ ਤੁਹਾਨੂੰ ਉਹੋ ਚੀਜ਼ਾਂ ਦੱਸਣੀਆਂ ਜਿਹੜੀਆਂ ਅਸੀਂ ਯੂਜ਼ ਕਰਦੇ। ਬਾਕੀ ਵੀਰ ਜੀ 3-5 ਕਰਨ ਵਾਲੇ ਬਹੁਤ ਹੁੰਦੇ ਆ ਵੀ ਆਹ ਇੰਝ ਨਹੀਂ ਅਤੇ ਇੰਝ, ਇੰਝ ਨਹੀਂ ਇੰਝ। ਯਾਰ ਮੈਂ ਆਪਣਾ ਪ੍ਰੈਕਟੀਕਲ ਦੱਸ ਰਿਹਾ ਤੁਹਾਨੂੰ, ਜੇ ਕਿਸੇ ਵੀਰ ਨੂੰ ਵਧੀਆ ਲੱਗੇ ਤਾਂ ਵੀ ਠੀਕ ਆ, ਨਹੀਂ ਲੱਗਾ ਤਾਂ ਉਹ ਤੋਂ ਵੀ ਜ਼ਿਆਦਾ ਵਧੀਆ। ਠੀਕ ਹੈ ਜੀ, ਅਤੇ ਇਹ ਸਪੈਸ਼ਲੀ ਆਪਾਂ ਚੈਨਲ ਉਹਨਾਂ ਭਰਾਵਾਂ ਵਾਸਤੇ ਬਣਾਇਆ ਜਿਨ੍ਹਾਂ ਦੀ ਵੀਰਾਂ ਦੀ ਕੋਈ ਬਾਂਹ ਨਹੀਂ ਫੜਦਾ। ਠੀਕ ਆ, ਜਿਹੜੇ ਬਿਲਕੁਲ ਮੁਥਾਜ ਆ, ਜਿਨ੍ਹਾਂ ਦਾ ਕੋਈ ਲਾਗੇ ਨਹੀਂ ਲੱਗਦਾ, ਅਤੇ ਉਹ ਸਾਡੀਆਂ ਵੀਡੀਓ ਵੇਖ ਕੇ ਉਹਨਾਂ ਬੰਦਿਆਂ ਦੇ ਰਿਜ਼ਲਟ ਵੀ ਵਧੀਆ ਆ ਰਿਹਾ, ਕਈ ਬਾਜ਼ੀਆਂ ਵੀ ਜਿੱਤੇ ਆ, ਸਪੈਸ਼ਲੀ ਮੈਸੇਜ ਵੀ ਆਉਂਦੇ ਵਿੱਚ, ਅਤੇ ਉਹਨਾਂ ਦੀ ਦੁਆਵਾਂ ਸਾਡੇ ਵਾਸਤੇ ਕਾਫੀ। ਠੀਕ ਹੈ ਜੀ, ਅਤੇ ਵੀਰ ਜੀ ਅੱਜ ਮੈਂ ਤੁਹਾਨੂੰ ਦੱਸੂੰਗਾ ਜਿਸ ਤਰ੍ਹਾਂ ਹੁਣ ਟੈਂਪਰੇਚਰ ਚੱਲਣ ਡਿਆ ਵਾ 45-46 ਦੇ ਐਂ ਹੋ ਗਿਆ ਵੀ ਜਿਵੇਂ ਨੋਰਮਲ ਹੀ ਹੁੰਦਾ ਡੇਲੀ, ਅਤੇ ਅੱਜ ਵੀ 45 ਦੀ ਆਵਾਜ਼ ਸੂਈ ਆਉਣ ਡਈ ਵੀ 45 ਤੋਂ ਪਲੱਸ ਜਾਣਾ ਟੈਂਪਰੇਚਰ। ਅਤੇ ਇਹੋ ਜਿਹੇ ਮੌਸਮ ਦੇ ਵਿੱਚ ਕਬੂਤਰ ਵੀਰ ਜੀ ਕਿਵੇਂ ਸਾਂਭਣਾ ਅਤੇ ਇਹੋ ਜਿਹੇ ਮੌਸਮ 'ਚ ਬਾਜੀ ਕਿਵੇਂ ਜਿੱਤਣੀ ਆ। ਵੀਰ ਜੀ ਇਹੋ ਜਿਹੇ ਮੌਸਮ 'ਚ ਤੁਸੀਂ ਕਬੂਤਰ ਕੋਲ 2-3 ਵਜਾ ਤੇ ਸਮਝ ਲਓ ਵੀ ਤੁਸੀਂ ਚੈਂਪੀਅਨ। ਠੀਕ ਹੈ ਜੀ, ਅਤੇ ਜੇ ਕਿਸੇ ਨੇ ਨੋਟ ਕਰਨੇ ਨੋਟ ਕਰ ਲਓ, ਨਹੀਂ ਤਾਂ ਵੀਡੀਓ ਫਿਰ ਦੁਬਾਰਾ ਦੁਬਾਰਾ ਵੇਖਣੀ ਪੈਣੀ। ਅਤੇ ਸਾਂਭ ਮੈਂ ਤੁਹਾਨੂੰ ਅੱਜ ਦੱਸਣ ਲੱਗਾ ਬਹੁਤ ਤਗੜੀ, ਬੜਾ ਯਾਰ ਵਧੀਆ ਮੈਂ ਟੋਟਕਾ ਤੁਹਾਨੂੰ ਦੱਸੂੰਗਾ, ਬੜੀ ਵਧੀਆ ਸਾਂਭ ਦੱਸੂੰਗਾ। ਬੜੇ ਬੜੇ ਵੱਡੇ ਉਸਤਾਦ ਵੀਰ ਜੀ, ਤੁਸੀਂ ਮਰਨੋਂ ਮਰ ਜਾਓ, ਨਹੀਂ ਦੱਸਦੇ, ਜਿੰਨੇ ਮਰਜ਼ੀ ਪੈਸੇ ਅਗਲਿਆਂ ਕੋਲ ਸੁੱਟੀ ਜਾਓ, ਮਾੜੀ ਮੋਟੀ ਤੁਹਾਨੂੰ ਗੱਲ ਦੱਸ ਦੇਣਗੇ, ਘੁੰਡੀਆਂ ਵਿੱਚ ਰੱਖ ਲੈਂਦੇ ਆ। ਠੀਕ ਹੈ ਜੀ, ਅਤੇ ਆਪਾਂ ਤੁਹਾਨੂੰ ਪਿਓਰ ਬਿਲਕੁਲ ਰੱਬ ਨੂੰ ਜਾਣਦੇ ਨਹੀਂ, ਬਿਲਕੁਲ ਸਹੀ ਗੱਲ ਦੱਸਾਂਗੇ, ਕੋਈ ਵਿੱਚੋਂ ਲੁਕ ਲੁਕਾ ਨਹੀਂ। ਅੱਗੇ ਯਾਰ ਨੰਬਰ ਨਹੀਂ ਲੱਗਣਾ, ਨੰਬਰ ਲੱਗਣਾ ਥੋੜ੍ਹਾ ਕਿਸਮਤ 'ਤੇ ਵੀ ਡਿਪੈਂਡ ਕਰਦਾ। ਕਬੂਤਰ ਤੁਹਾਡੇ ਉੱਡ ਕੇ ਬਹਿਣਗੇ, ਨਹੀਂ ਤਾਂ ਤੁਸੀਂ ਸਵੇਰੇ ਪ੍ਰੈਕਟੀਕਲ ਕਰਕੇ ਵੇਖ ਲਿਓ। ਸਭ ਤੋਂ ਪਹਿਲਾਂ ਵੀਰ ਜੀ, ਕਬੂਤਰ ਤੁਹਾਡੇ ਐਂ ਵਧੀਆ ਬਣੇ ਹੋਣੇ ਚਾਹੀਦੇ, ਫੜਕਾਂ ਫੁੜਕਾਂ ਵਧੀਆ ਲੱਗੀਆਂ ਹੋਣੀਆਂ ਚਾਹੀਦੀਆਂ ਕਬੂਤਰਾਂ ਨੂੰ, ਪੰਜ ਚਾਰ ਪਾਣੀ ਲੱਗੇ ਹੋਣੇ ਚਾਹੀਦੇ ਆ। ਅਤੇ ਮੰਨ ਲਓ ਜੇ ਤੁਸੀਂ ਐਤਵਾਰ ਦੀ ਬਾਜੀ ਛੱਡਣੀ ਆ ਅਤੇ ਕੰਮ ਤੁਹਾਨੂੰ ਸ਼ੁੱਕਰਵਾਰ ਸ਼ੁਰੂ ਕਰਨਾ ਪੈਣਾ। ਬੁੱਧਵਾਰ ਜਾਂ ਵੀਰਵਾਰ ਦੀ ਤੁਸੀਂ ਗੇੜੇ ਪਵਾ ਲਓ ਅਤੇ ਸ਼ੁੱਕਰਵਾਰ ਤੁਹਾਨੂੰ ਮੈਂ ਸਵੇਰ ਦੀ ਗੱਲ ਦੱਸਦਾ ਵੀ ਸ਼ੁੱਕਰਵਾਰ ਸਵੇਰੇ ਤੁਸੀਂ ਕੀ ਕਰਨਾ। ਉਦੋਂ ਤੋਂ ਸਾਂਭ ਸ਼ੁਰੂ ਹੋ ਜਾਣੀ ਸ਼ੁੱਕਰਵਾਰ ਤੋਂ, ਨਾ ਕਿ ਸ਼ਨੀਚਰਵਾਰ ਤੋਂ। ਸ਼ੁੱਕਰਵਾਰ ਤੋਂ ਮੈਂ ਤੁਹਾਨੂੰ ਦੱਸੂੰਗਾ, ਉਸ ਹਿਸਾਬ ਨਾਲ ਤੁਸੀਂ ਕਬੂਤਰ ਸਾਂਭਿਓ। ਅਤੇ ਯਾਰ ਤੁਸੀਂ ਕਿਹੜਾ ਦੂਰ ਆ, ਫਿਰ ਆ 5-7 ਦਿਨ ਫੁੱਲ ਗਰਮੀ ਪੈਣੀ ਹੈ ਜੇ, ਅਤੇ ਤੁਸੀਂ ਟਰਾਈ ਕਰਕੇ ਵੇਖ ਲਿਓ, ਤੁਹਾਨੂੰ ਲੱਗ ਆਪੇ ਪਤਾ ਜਾਣਾ। ਇਹ ਸ਼ੁੱਕਰਵਾਰ ਸਵੇਰੇ ਸਭ ਤੋਂ ਪਹਿਲਾਂ ਕਬੂਤਰ ਨੂੰ ਜਲਾਬ ਕਰਾਉਣਾ ਅਤੇ ਉਸ ਤੋਂ ਪਹਿਲਾਂ ਵੀਰਵਾਰ ਸ਼ਾਮਾਂ ਨੂੰ ਕੀ ਕੰਮ ਕਰਨਾ, ਇੱਕ ਕੰਚ ਦੀ ਗਲਾਸੀ ਤੁਸੀਂ ਪਾਣੀ ਦੀ ਭਰ ਲੈਣੀ, ਨੋਰਮਲ ਜਿਹੜਾ ਤੁਸੀਂ ਕਬੂਤਰਾਂ ਨੂੰ ਪਾਣੀ ਯੂਜ਼ ਕਰਾਉਂਦੇ ਹੋ। ਉਹਦੇ ਵਿੱਚ ਤ੍ਰਿਫਲਾ ਪੂਰੀ ਇੱਕ ਚੁਟਕੀ ਭਰ ਕੇ ਇਤਨੀ, ਜੇ ਤੁਸੀਂ 2 ਜਾਂ 3 ਕਬੂਤਰ ਸਾਂਭਣੇ ਆ, ਠੀਕ ਹੈ ਜੀ, ਵਿੱਚ ਪਾ ਲੈਣੀ ਆ ਤ੍ਰਿਫਲਾ। ਜੇ ਤਾਂ ਆਪ ਬਣਾਇਆ ਤੁਸੀਂ ਵਧੀਆ, ਨਹੀਂ ਤਾਂ ਬਣਿਆ ਬਣਾਇਆ ਬਾਜ਼ਾਰੋਂ ਮਿਲ ਜਾਂਦਾ। ਚੂਰਨ ਨਾਲ ਲਿਓ, ਵੈਸੇ ਖੁੱਲ੍ਹਾ ਤ੍ਰਿਫਲਾ ਲਿਓ ਕੋਈ ਪੰਸਾਰੀ ਕੋਲ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਹੀ ਤਿੰਨਾਂ ਉਂਗਲਾਂ ਦੀ ਚੂੰਡੀ, ਉਹ ਦੋਵਾਂ ਉਂਗਲਾਂ ਦੀ ਚੂੰਡੀ ਵਿੱਚ ਪਾਉਣੀ ਜੇ, ਧਿਆਨ ਰੱਖੋ ਮੇਰੀ ਗੱਲ ਦਾ। ਅਤੇ ਜਿਹੜਾ ਅੱਗੇ ਆ ਜਾਣਾ ਆਈਟਮ ਕੀ ਪਾਉਣੀ, ਅੱਗੇ ਆਉਣਾ ਜੀ ਤੁਹਾਡਾ ਨਾਰਦਾਨਾ, ਤਿੰਨਾਂ ਉਂਗਲੀਆਂ ਦੀ ਚੁਟਕੀ ਉਹ ਵਿੱਚ ਪਾ ਦੇਣੀ। ਉਸ ਤੋਂ ਬਾਅਦ ਕੀ ਕਰਨੀ ਹੈ, ਤਵਾਸੀਰ ਪੀਸ ਲੈਣੀ ਹੈ ਅਤੇ ਇੱਕ ਚੁਟਕੀ ਤਵਾਸੀਰ ਦੇ ਵਿੱਚ ਪਾ ਲੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਚੌਥੀ ਚੀਜ਼ ਕੀ ਪਾਉਣੀ ਆ, ਸਫੇਦ ਜੀਰਾ, ਤਿੰਨਾਂ ਉਂਗਲੀਆਂ ਨਾਲ ਭਰਨੀ ਚੁਟਕੀ ਉਹ ਵਿੱਚ ਪਾ ਦੇਣਾ। ਸ਼ਾਮਾਂ ਨੂੰ ਵੀਰਵਾਰ ਇਹ ਪਾਣੀ ਤੁਸੀਂ ਭੇਜ ਦੇਣਾ, ਠੀਕ ਹੈ ਜੀ। ਪੂਰੀ ਰਾਤ ਪਾਣੀ ਭਿੱਜਿਆ ਰਹੂਗਾ। ਸਵੇਰੇ 5 ਵਜੇ ਕਬੂਤਰ ਕੋਲ ਜਾਓ ਔਰ ਕਬੂਤਰ ਨੂੰ ਬਦਾਮ ਬੇਸ਼ੱਕ ਰੱਜ ਕੇ ਖਵਾ ਦਿਓ ਔਰ ਪਾ ਟਾਈਮ ਨਾਲ ਦਿਓ। ਜਿਸ ਤਰ੍ਹਾਂ ਮੰਨ ਲਾ ਗੇੜੇ ਪਾ ਕੇ ਆਇਆ ਕਬੂਤਰ ਅਤੇ ਇੰਨੀ ਗਰਮੀ 'ਚ ਆਰਾਮ ਨਾਲ ਕਬੂਤਰ 12, 11 ਵਜੇ, 1 ਵਜੇ ਦੀ ਗੇਮ ਕਰ ਜੇ, ਬੜੀ ਗੱਲ ਆ। ਅਤੇ ਬਦਾਮ ਖਵਾ ਦਿਓ ਅਤੇ ਕਬੂਤਰ ਜਿਹੜਾ ਸਵੇਰੇ ਪਲਟਣਾ ਨਾ ਪਵੇ ਜਿੱਦਣ ਸਾਂਭਣਾ ਸ਼ੁਰੂ ਕਰਨਾ ਸ਼ੁੱਕਰਵਾਰ ਤੋਂ। ਅਤੇ ਸਵੇਰੇ ਪੋਟ ਖਾਲੀ ਹੋਊਗੀ, ਜੇ ਨਹੀਂ ਵੀ ਨਾ ਪੋਟ ਖਾਲੀ ਹੁੰਦੀ ਤਾਂ ਕਬੂਤਰ ਪਲਟ ਵੀ ਲਓ ਜਦ, ਕੋਈ ਗੱਲ ਨਹੀਂ। 5 ਵਜੇ ਪੂਰਾ ਆਹ ਜਿਹੜਾ ਮੈਂ ਤੁਹਾਨੂੰ ਪਾਣੀ ਦੱਸਿਆ ਵਾ, ਇਹਨੂੰ ਕੱਪੜ ਛਾਣ ਕਰ ਲੈਣਾ, ਠੀਕ ਆ। ਕੋਈ ਐ ਮਸਲਾ ਮੁਸਲਾ ਨਹੀਂ, ਜਿੰਨਾ ਨਿਕਲ ਗਿਆ ਕੱਪੜ ਛਾਣ ਕਰਕੇ 15 ml 'ਚੋਂ ਭਰ ਕੇ ਕਬੂਤਰ ਨੂੰ ਦੇ ਕੇ ਅਤੇ ਪਿੰਜਰੇ 'ਚ ਪਾ ਕੇ ਰੱਖ ਦੇਣਾ, ਜਿੱਥੇ ਹਲਕੀ ਜਿਹੀ ਧੁੱਪ ਪਈ ਜਾਵੇ। 5, 6, 7 ਕੁ ਵਜੇ ਧੁੱਪ ਸ਼ੁਰੂ ਹੋ ਜੂ। ਜਿਹੜਾ ਬਚਦਾ ਪਾਣੀ ਉਹ ਆਪ ਪੀ ਲਿਓ। <laughs> ਵੇਖੋ ਫਿਰ ਉਹ ਪੱਥਰ ਖਾਈ ਜੇ, ਉਹ ਵੀ ਗਲ ਜਾਣਗੇ। ਅਤੇ 9-10 ਵਜੇ ਤੁਸੀਂ ਖੁਦ ਵੇਖੋ ਜੋ ਕਬੂਤਰ ਥੱਲੇ ਉਹ ਬਿੱਠਾਂ ਵੇਖੋ ਮਾਰੂ ਐਂ ਕਾਲੀਆਂ, ਬਿਲਕੁਲ ਗੰਦਗੀ ਕਬੂਤਰ ਅੰਦਰੋਂ ਨਿਕਲ ਜੂਗੀ, ਠੀਕ ਹੈ। ਅਤੇ 10 ਵਜੇ ਕਬੂਤਰ ਨੂੰ ਤੁਸੀਂ ਗਿਰੀਆਂ, ਸ਼ੁੱਕਰਵਾਰ ਦੀ ਮੈਂ ਗੱਲ ਕਰਨੀ ਵੀਰ ਜੀ, ਸ਼ੁੱਕਰ ਦੀ ਗਿਰੀਆਂ ਰੱਜਵੀਆਂ ਪਾਓ ਜਿੰਨੀਆਂ ਖਾਣੇ ਚਾਹੁੰਦਾ, ਠੀਕ ਹੈ ਜੀ। ਗਿਰੀਆਂ ਖਾ ਲਈਆਂ ਕਬੂਤਰ ਆਰਾਮ ਨਾਲ ਪੂਰਾ ਦਿਨ ਚਲਾਈ ਜਾਓ ਉਹਨੂੰ, ਹਲਕਾ ਪਾਣੀ ਪੂਣੀ ਪੀਂਦਾ ਰਹੇ, ਆਪਣਾ ਚੱਲੀ ਜਾਵੇ। ਅਤੇ ਅਗਲੇ ਦਿਨ ਸਵੇਰੇ ਜਿੱਦਣ ਮੇਨ ਸਾਂਭ ਸ਼ੁਰੂ ਹੋਣੀ ਆ, ਸ਼ਨੀਚਰਵਾਰ ਸਵੇਰ ਦੀ ਮੈਂ ਗੱਲ ਕਰਨ ਲੱਗਾ, ਠੀਕ ਹੈ ਜੀ। ਸ਼ਨੀਚਰਵਾਰ ਸਵੇਰੇ ਕੀ ਕਰਨਾ ਤੁਸੀਂ, ਰਾਤ ਨੂੰ ਜਿਸ ਤਰ੍ਹਾਂ ਅੱਜ ਆ ਨਾ ਸ਼ੁੱਕਰਵਾਰ ਰਾਤ ਨੂੰ ਦਹੀਂ ਭੇਜ ਦੇਣਾ, ਕੋਈ 20-25 ਦਾ ਲੈ ਆਇਓ ਜੇ ਮੁੱਲ ਤੇ ਕਟੋਰੀ ਦਹੀਂ ਦੀ ਭੇਜ ਲਿਓ। ਦਹੀਂ ਭੇਜ ਦੇਣਾ ਅਤੇ ਦਹੀਂ ਦੇ ਵਿੱਚ ਦੋ ਕੁ ਚੁਟਕੀਆਂ ਸਫੇਦ ਜੀਰੇ ਦੀਆਂ ਪਾ ਲੈਣੀਆਂ, ਪਾ ਕੇ ਨਿਚੋੜਨ ਰੱਖ ਦੇਣਾ। ਉਹਦਾ ਸਵੇਰੇ ਪਾਣੀ ਨਿਕਲ ਆਊ, ਉਹ ਪਾਣੀ ਨੀਟ ਹੀ 10 ml ਕਬੂਤਰ ਨੂੰ ਦੇ ਕੇ ਤੇ ਰੱਖ ਦੇਣਾ ਜੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਰਹਿੰਦੀ ਖੂੰਹਦੀ ਜਿਹੜੀ ਗਰਮੀ ਆ ਨਿਕਲ ਜੂ, ਕਬੂਤਰ ਠੰਡਾ ਹੋ ਜੂ ਐਂ, ਅਤੇ ਉਹਦੇ ਵਿੱਚ ਫਿਰ ਤੁਸੀਂ ਦੇ ਦੇਣੇ ਬਦਾਮ ਕਬੂਤਰ ਨੂੰ। ਹੁਣ ਵੀਰ ਜੀ ਬਦਾਮਾਂ ਦੀ ਵਾਧ ਘਾਟ ਮੈਂ ਤੁਹਾਨੂੰ ਦੱਸਦਾ, ਜਿਹੜੀ ਲੋਕ ਸਹੀ ਗੱਲ ਨਹੀਂ ਦੱਸਦੇ। ਗਰਮੀ ਦੇ ਵਿੱਚ ਵੀਰ ਜੀ ਜਿੰਨੇ ਤੁਸੀਂ ਖੁਰਾਕ ਕਬੂਤਰ ਨੂੰ ਘੱਟ ਪਾਓ ਉਨੀ ਚੰਗੀ ਆ। ਜਿਸ ਤਰ੍ਹਾਂ ਸਵੇਰੇ ਉਡਾਉਣਾ, ਡੱਕਾਂ ਦੇ ਉੱਤੇ ਜਿੰਨਾ ਮਰਜ਼ੀ ਰਜਾ ਲਓ, ਜਿੰਨਾ ਘੱਟ ਕਬੂਤਰ ਦੇ ਅੰਦਰ ਰਿਹਾਇਸ਼ ਹੋਊਗੀ ਨਾ, ਉਨਾ ਹੀ ਗਜਾ ਘੱਟ ਹੋਊਗੀ, ਉਨਾ ਹੀ ਕਬੂਤਰ ਵਧੀਆ ਉੱਡ ਕੇ ਬਹੂ ਅਤੇ ਔਖਾ ਨਹੀਂ ਬਹੂ ਅਤੇ ਪੈਰਾਂ ਸਿਰ ਬਹੂਗਾ, ਠੀਕ ਹੈ ਵੀਰ ਜੀ। ਅਸੀਂ ਸਾਰੇ ਪੰਗੇ ਲੈ ਕੇ ਵੇਖੇ, ਐਂਡ 'ਤੇ ਤੁਹਾਨੂੰ ਫਿਰ ਉਹ ਚੀਜ਼ ਦਾ ਦੱਸਣ ਦੇ ਆ ਕੰਕਲੂਡ, ਜਿੰਨੀ ਖੁਰਾਕ ਪਾਓ ਘੱਟ ਹੋਣੀ ਸੀ। ਚਲੋ ਫਿਰ ਵੀ ਤੁਸੀਂ ਜ਼ਿਆਦਾ ਨਹੀਂ ਤੇ 5 ਬਦਾਮ ਕਬੂਤਰ ਨੂੰ ਪਾ ਸਕਦੇ, 5 ਬਦਾਮ ਪਾ ਕੇ ਕਬੂਤਰ ਸਾਂਭ ਲਓ। ਬਦਾਮ ਕਬੂਤਰ ਚੁਗ ਲਏ, ਚੁੱਕ ਕੇ ਉਹਨੂੰ ਖੁੱਡੇ ਛੱਡ ਦਿਓ। 10 ਤੋਂ ਲੈ ਕੇ 12 ਵਜੇ ਤੱਕ ਕਬੂਤਰ ਨੂੰ ਖੁੱਡੇ 'ਚ ਰਹਿਣ ਦੇਣਾ, ਤੁਸੀਂ ਮਾਸਾ ਛੇੜਨਾ ਨਹੀਂ ਕਬੂਤਰ, ਠੀਕ ਹੈ ਜੀ। 12 ਨਹੀਂ 11:30 ਵਜੇ ਤੱਕ ਪਾਣੀ ਰਹਿਣ ਦਿਓ, ਆਪਣੀ ਮਰਜ਼ੀ ਨਾਲ ਪਾਣੀ ਪੀਵੇ ਨਾ ਪੀਵੇ ਕੋਈ ਚੱਕਰ ਨਹੀਂ। 11:30 ਵਜੇ ਵੀਰ ਜੀ ਕਬੂਤਰ ਨੂੰ ਚੁੱਕ ਲਓ ਅਤੇ ਪਿੰਜਰੇ 'ਚ ਪਾ ਲਓ। ਪਿੰਜਰੇ ਦੇ ਵਿੱਚ ਵੀਰ ਜੀ ਇੱਕ ਵਧੀਆ ਥੱਲੇ ਬੋਰੀ ਵਿਛੀ ਹੋਵੇ, ਪਾਣੀ ਉਹਦੇ 'ਤੇ ਪਿਆ ਹੋਵੇ, ਗਿੱਲੀ ਬੋਰੀ ਹੋਵੇ, ਠੀਕ ਹੈ ਵੀਰ ਜੀ। ਕਬੂਤਰ ਨੂੰ 15 ml ਪਾਣੀ ਦੇ ਕੇ ਤੁਸੀਂ ਪਿੰਜਰੇ 'ਚ ਰੱਖ ਦਿਓ। ਵੀਰ ਜੀ ਕਬੂਤਰ ਦੀ ਪੋੜ ਦੇ ਵਿੱਚੋਂ ਤੁਸੀਂ ਪਾਣੀ ਨਹੀਂ ਸੁੱਕਣ ਦੇਣਾ। ਪਹਿਲਾਂ ਤਾਂ ਪਾਣੀ ਉਹ 1 ਘੰਟਾ 30-40 ਮਿੰਟ ਲਾਊਗਾ, ਫਿਰ ਹੌਲੀ ਹੌਲੀ ਟਾਈਮ ਘੱਟਦਾ ਜਾਊਗਾ। ਅਤੇ ਇੱਕ ਮੈਂ ਤੁਹਾਨੂੰ ਚੀਜ਼ ਭੁੱਲ ਗਿਆ, ਚਲੋ ਮੈਂ ਰਿਪੀਟ ਕਰ ਦੇਣਾ। ਜਿਸ ਤਰ੍ਹਾਂ ਤੁਸੀਂ ਸ਼ੁੱਕਰਵਾਰ ਦੁਪਹਿਰੇ ਜੇ ਨਾ ਇੱਕ ਆਲੂ ਬੁਖਾਰਾ ਭੇਜ ਦੇਣਾ। ਆਲੂ ਬੁਖਾਰਾ ਵਧੀਆ ਘਟੀਆ ਅਤੇ ਮੈਂ ਤੁਹਾਨੂੰ ਹੁਣ ਕੀ ਦੱਸਾਂ, ਆਲੂ ਬੁਖਾਰਾ ਥੋੜ੍ਹਾ ਕਾਲਾ ਅਤੇ ਕਾਲਾ ਜਿਹਾ ਭਾਅ ਮਾਰਦਾ ਹੋਣਾ ਚਾਹੀਦਾ, ਪੁਰਾਣਾ ਆਲੂ ਬੁਖਾਰਾ ਹੋਵੇ। ਇੱਕ ਪੂਰੀ ਗਲਾਸੀ ਪਾਣੀ ਦੀ ਆਲੂ ਬੁਖਾਰਾ ਭੇਜ ਦੇਣਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਅੱਜ ਫਿਰ ਆਪਣੇ ਟੋਪਿਕ 'ਤੇ ਆ ਜਾਂਦੇ ਹਾਂ। ਉਹ ਮੈਂ ਚੀਜ਼ ਭੁੱਲ ਗਿਆ, ਮੈਂ ਚਲੋ ਦੁਬਾਰਾ ਵਿੱਚ ਸ਼ਾਮਲ ਕਰ ਲਈ। ਅਤੇ ਤਾਂ ਕਰਕੇ ਵੀਰ ਜੀ ਮੈਂ ਕਹਿੰਦਾ ਨਾ ਯਾਰ ਵੀਡੀਓ ਹੁਣ ਮੈਂ ਲਿਖਿਆ ਤਾਂ ਨਹੀਂ ਕਿਤੇ, ਪੜ੍ਹ ਕੇ ਨਹੀਂ ਬੋਲਣਾ, ਆਪਣੇ ਦਿਮਾਗ ਦੇ ਨਾਲ ਹੀ ਜਿਹੜੀ ਆਪਾਂ ਸਾਂਭ ਕਰਦੇ ਤੁਹਾਨੂੰ ਦੱਸਣ ਡਿਆ। ਅਤੇ ਇਸ ਕਰਕੇ ਤੁਹਾਨੂੰ ਕਹਿੰਦਾ ਯਾਰ ਵੀਡੀਓ ਪੂਰੀ ਵੇਖਿਆ ਕਰੋ, ਕਿਸੇ ਵੇਲੇ ਵਿੱਚ ਚੀਜ਼ ਛੁੱਟ ਜਾਂਦੀ ਕੋਈ, ਠੀਕ ਹੈ ਜੀ। ਅਤੇ ਪਾਣੀ ਕਬੂਤਰ ਨੂੰ ਲਾਈ ਜਾਣਾ ਅਤੇ ਕੋਈ 2-3 ਵਜੇ ਤੱਕ ਕਬੂਤਰ ਸਾਰੇ ਬਦਾਮ ਜਿਹੜੇ ਤੁਹਾਡੇ 4-5 ਦਿੱਤੇ ਨਾ ਖਿੱਚ ਜਾਊਗਾ।
100% ਹੀ ਖਿੱਚੂਗਾ ਯਾਰ। ਤੁਸੀਂ ਇਹ ਕੋਸ਼ਿਸ਼ ਇਹ ਕਰਨੀ ਆ ਕਿ ਕਬੂਤਰ ਨੂੰ ਨਾ ਪਾਣੀ ਜ਼ਿਆਦਾ ਨਹੀਂ ਦੇਣਾ। ਜੇ ਤੁਸੀਂ ਪਾਣੀ ਜ਼ਿਆਦਾ ਦਿਓਗੇ ਤਾਂ ਉਹਦੀ ਡਾਈਜੈਸ਼ਨ ਸਿਸਟਮ ਜਿਹੜੀ ਪਾਣੀ ਵੱਲ ਜ਼ਿਆਦਾ ਚੱਲ ਜੂਗੀ ਔਰ ਗਿਰੀਆਂ ਉਹਦੀਆਂ ਰੁਕੀਆਂ ਰਹਿਣਗੀਆਂ। ਪਾਣੀ ਉਹਨੂੰ ਦਿਓ 10 15 10 10 ਕੁ ਦੇ ਹੱਥ 'ਚ ਪਾਣੀ ਦਿਓ ਅਤੇ ਹੌਲੀ ਹੌਲੀ ਬਦਾਮ ਖਿੱਚ ਗਿਆ। ਅਤੇ ਇਹ 'ਚ ਮੈਂ ਚੀਜ਼ ਦੱਸਦਾ ਹੁਣ, ਜਿਹੜੇ ਉਸਤਾਦ ਤੁਹਾਨੂੰ ਨਹੀਂ ਦੱਸਦੇ ਵੀ ਕਬੂਤਰ ਸਾਂਭਿਆ ਹੋਵੇ ਅਤੇ ਵਿੱਠਾਂ ਕਿਹੋ ਜਿਹੀਆਂ ਕਰੂਗਾ। ਵਿੱਠਾਂ ਵੀਰ ਜੀ ਕਬੂਤਰ ਗੋਲਡਨ ਕਲਰ ਦੀਆਂ ਵਿੱਠਾਂ ਕਰੂਗਾ, ਗੋਲਡਨ ਕਲਰ ਦੀਆਂ ਪਤਲੀਆਂ, ਇਹ ਜਿਸ ਤਰ੍ਹਾਂ ਤਾਜ਼ੀਆਂ ਹੀ ਅੰਦਰੋਂ ਬਣੀਆਂ ਹੁੰਦੀਆਂ ਉਹੋ ਜਿਹੀਆਂ ਵਿੱਠਾਂ ਕਰੂ ਕਬੂਤਰ, ਠੀਕ ਹੈ। ਐਂ ਬਿਲਕੁਲ ਤੁਸੀਂ ਫੜ ਕੇ ਵੇਖੋ, ਵਿੱਠ ਮਾਸਾ ਚਿਪਚਿਪੀ ਨਹੀਂ ਹੋਊਗੀ ਉਹਦੀ, ਠੀਕ ਹੈ। ਐਂ ਵਧੀਆ ਵਿੱਠ ਬਣੀ ਹੋਊਗੀ ਅਤੇ ਇਹੋ ਜਿਹੀਆਂ ਵਿੱਠਾਂ ਕਬੂਤਰ ਕਰੂਗਾ, ਠੀਕ ਆ। 2-3 ਤੱਕ ਕਬੂਤਰ ਤੁਹਾਡਾ ਐਂ ਵਧੀਆ ਪਾਣੀ ਰੋਕੂਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪਾਣੀ ਦਾ ਹਿਸਾਬ ਕਿਤਾਬ ਇਹ ਰੱਖਣਾ ਕਿ ਪਾਣੀ ਜ਼ਿਆਦਾ ਨਹੀਂ ਲਾਉਣਾ ਅਤੇ 5 ਕੁ ਵਜੇ ਜਾਣਾ ਕਬੂਤਰ ਕੋਲ ਅਤੇ ਜਿਹੜਾ ਪਾਣੀ ਉਸ ਹਿਸਾਬ ਨਾਲ ਜਿਹੜੇ 5 ਵਜੇ ਤੱਕ ਪਾਣੀ ਕਬੂਤਰ ਚਲਾ ਜੇ। 5 ਵਜੇ ਤੁਸੀਂ ਜਿਹੜਾ ਆਲੂ ਬੁਖਾਰਾ ਤੁਹਾਨੂੰ ਦੱਸਿਆ ਭਿਆਂ ਆਲੂ ਬੁਖਾਰਾ, ਹੁਣ ਵੀਰ ਜੀ ਲਾਉਣ ਦਾ ਤਰੀਕਾ ਤੁਹਾਨੂੰ ਦੱਸ ਦਿੰਦਾ, ਸਾਰਾ ਕੁਝ ਵੀਡੀਓ 'ਚ ਕਵਰ ਕਰੀ ਜਾਣ ਡਿਆ ਆਪਾਂ। ਚਲੋ ਅੱਜ ਸਬੱਬ ਬਣਿਆ ਮਹਾਰਾਜ ਨੇ ਤੇ ਮੂਡ ਵੀ ਚਲੋ ਦੱਸਣਾ ਤੇ ਆਪਾਂ ਦੱਸ ਰਹੇ ਹਾਂ, ਠੀਕ ਹੈ। ਅਤੇ ਗਲਾਸੀ 'ਚ ਪਾ ਲੈਣਾ ਪਾਣੀ, ਪਾਣੀ ਬੇਸ਼ੱਕ ਪੀ ਲਓ ਜਾਂ ਕੱਢ ਲਓ, ਐਂ ਗਲਾਸੀ ਫੜ ਕੇ ਵੇਖੋ, ਜਦੋਂ ਥੋੜ੍ਹਾ ਜਿਹਾ ਪਤਲਾ ਹੋ ਜਾਣਾ ਆਲੂ ਬੁਖਾਰਾ, ਥੋੜ੍ਹਾ ਪਤਲਾ ਕਰਕੇ ਲਾਉਣਾ, ਆਰ ਪਾਰ ਦਿਖੀ ਜਾਵੇ ਗਲਾਸੀ ਦੇ ਯਾਰ, ਉਹ 15 ml ਤੁਸੀਂ ਲਾ ਦੇਣਾ। 15 ml ਲਾ ਕੇ ਤੇ ਭੁੱਲ ਜਾਓ ਵੀਰ ਜੀ ਕਬੂਤਰ। ਫਿਰ 5 ਕੁ ਵਜੇ ਕਬੂਤਰ ਨੂੰ ਤੁਸੀਂ ਦਿੱਤਾ ਤੇ ਮੰਨ ਲਓ 6:30 7 ਵਜੇ ਤੱਕ ਪਾਣੀ ਉਹ ਆਲੂ ਬੁਖਾਰੇ ਵਾਲਾ ਖਿੱਚ ਜੂਗਾ, ਜਿਹੜੀ ਅੰਦਰ ਰਹਿੰਦ ਖੂੰਹਦ ਰਿਹਾਇਸ਼ ਵਹਾਇਸ਼ ਸਭ ਸੈੱਟ ਕਰ ਜੂ। 7 ਵਜੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸੀ ਗਿਆ ਕਿ 7 ਵਜੇ ਤੁਸੀਂ ਗਰਮ ਕਰਨ ਦਾ ਮੈਂ ਤਰੀਕਾ ਦੱਸਿਆ, ਉਸੇ ਤਰੀਕੇ ਨਾਲ ਕਬੂਤਰ ਨੂੰ ਗਰਮ ਕਰਕੇ ਦਾਬੂ ਲਾ ਦੇਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਐਂ ਵਧੀਆ ਤਰੀਕੇ ਨਾਲ ਦਾਬੂ ਲਾ ਦੇਣਾ ਕਿ ਕਬੂਤਰ ਵਧੀਆ ਐਂ ਘੁੱਟ ਕੇ ਸੈੱਟ ਕਰਨਾ। 1 ਘੰਟਾ ਪੂਰਾ, ਗਰਮੀ 45 ਤੋਂ ਉੱਪਰ ਆ ਤੇ 1 ਘੰਟਾ ਦਾਬੂ ਬਹੁਤ ਆ ਵੀਰ ਜੀ। ਜਿੰਨਾ ਕੋਈ ਕਹੀ ਜਾਂਦੇ ਕੋਈ 4 ਘੰਟੇ 3 ਘੰਟੇ ਵੀਰ ਜੀ, ਫਿਰ ਕਬੂਤਰ ਨਹੀਂ ਜੋਤ ਆਉਂਦੀ। ਘੰਟਾ ਦਾਬੂ ਦਾ ਮਤਲਬ ਹੁੰਦਾ ਕਬੂਤਰ ਦਾ ਸਰੀਰ ਖੋਲ੍ਹ ਦੇਣਾ, ਕਬੂਤਰ ਤੰਦਰੁਸਤ ਸੈੱਟ ਹੋ ਜੇ ਅਤੇ ਪਰ ਪੱਠੇ ਖੁੱਲ੍ਹ ਜਾਣ, ਜਿਹੜੀ ਠੰਡਾ ਕੀਤਾ ਕਬੂਤਰ ਗਰਮ ਹੋ ਜੇ। ਗਰਮ ਹੋ ਗਿਆ, ਉਸ ਤੋਂ ਬਾਅਦ 1 ਘੰਟੇ ਬਾਅਦ ਦਾਬੂ ਪੁੱਟ ਕੇ ਉਹਨੂੰ 10 ml ਹਲਕਾ ਪਾਣੀ ਦੇ ਕੇ ਅਤੇ ਨੋਰਮਲ ਤੁਸੀਂ ਛੱਡ ਲੈਣਾ ਪਿੰਜਰੇ ਦੇ ਵਿੱਚ। ਕੋਸ਼ਿਸ਼ ਕਰਿਓ ਇਹੋ ਜਿਹੀ ਜਗ੍ਹਾ ਛੱਡਿਓ ਕਿ ਕਬੂਤਰ ਥੱਲੇ ਮੂੰਹ ਮਾਰ ਨਾ ਮਾਰੇ, ਠੀਕ ਹੈ, ਕਿ ਵਿੱਠਾਂ ਵੁੱਠਾਂ ਨਾ ਖਾਈ ਜਾਵੇ। ਉਸ ਤਰੀਕੇ ਨਾਲ ਛੱਡ ਲਿਆ ਨਾ ਜਦੋਂ ਕਬੂਤਰ, ਫਿਰ ਕਬੂਤਰ ਨੂੰ ਤੁਸੀਂ ਕਬੂਤਰ ਵੱਲ ਨਹੀਂ ਜਾਣਾ। ਫਿਰ ਤੁਸੀਂ ਵੀਰ ਜੀ ਕਬੂਤਰ ਵੱਲ ਆਉਣਾ ਰਾਤ ਨੂੰ 11:30 ਜਾਂ 12 ਵਜੇ।
ਜੇ ਗਰਮੀ ਜ਼ਿਆਦਾ ਵਾ ਤੇ 11 ਤੋਂ 12 ਦੇ ਵਿੱਚ, ਤੇ ਜੇ 40 ਤੋਂ ਥੱਲੇ ਆ ਤੇ ਜੇ ਫਿਰ 12 ਤੋਂ 12:30 ਦੇ ਵਿੱਚ। ਕਿਹੜੀ ਵੀ ਤੁਸੀਂ ਕੋਈ ਗੋਲੀ ਲਾਉਂਦੇ ਜੇ ਕਬੂਤਰ ਨੂੰ, ਉਹ ਗੋਲੀ ਲੈਣੀ ਤੇ ਕਬੂਤਰ ਨੂੰ ਰਾਤ ਨੂੰ ਦੇ ਦੇਣੀ। ਜਿਹੜਾ ਕਬੂਤਰ ਕੋਈ ਤੁਹਾਡਾ 4 ਘੰਟੇ ਉੱਡਦਾ, ਜੇ 6-7 ਘੰਟੇ ਉੱਡਦਾ, ਉਹਨੂੰ ਰਾਤ ਦੀ ਗੋਲੀ ਦੇਣ ਦੀ ਲੋੜ ਨਹੀਂ ਹੈਗੀ। ਦੇ ਲਈ ਗੋਲੀ ਵੀਰ ਜੀ, ਦੇ ਕੇ ਕਬੂਤਰ ਨੂੰ 10 ml ਪਾਣੀ ਦੇ ਕੇ ਫਿਰ ਭੁੱਲ ਜਾਓ। ਫਿਰ ਵੀਰ ਜੀ ਤੁਸੀਂ ਜਾਣਾ ਕਬੂਤਰ ਕੋਲ ਸਵੇਰੇ 5, 5:15 ਵਜੇ। ਤੇ ਮੈਨੂੰ ਬੜੀ ਉਮੀਦ ਆ ਕਿ ਜਿਹੜੀ ਕਬੂਤਰ ਦੇ ਵਿੱਚ ਕੋਈ ਰੈਸ਼ ਫਰਮਾਇਸ਼ ਕੁਛ ਨਹੀਂ ਹੋਣੀ, ਗਰਮੈਸ਼ ਗਰਮੂਸ਼ ਨਿਕਲ ਜਾਣੀ, ਪਾਣੀ ਵੀ ਸਵੇਰ ਤੱਕ ਉਹਨੇ ਚਲਾਇਆ ਹੋਣਾ। ਠੀਕ ਹੈ ਜੀ। ਤੇ ਰੱਬ ਕਰੇ ਤੁਹਾਡਾ ਭਲਾ। ਕਬੂਤਰ ਨੂੰ ਫੜਨਾ, ਵੇਖਣਾ ਜੇ ਪੋਟ 'ਚ ਕੋਈ ਦਾਣਾ ਪੱਕਾ ਹੈਗਾ ਤੇ ਪਲਟਣਾ। ਪਹਿਲੀ ਗੱਲ ਤਾਂ ਕਬੂਤਰ ਪਲਟ ਹੀ ਲੈਣਾ। ਪਲਟ ਕੇ ਕਬੂਤਰ ਜਿਹੜੀ ਵੀ ਤੁਸੀਂ ਕੋਈ ਗੋਲੀ ਯੂਜ਼ ਕਰਦੇ ਜੋ, ਗੋਲੀ ਦੇ ਕੇ ਉੱਤੋਂ ਜੇ 30 ml ਪਾਣੀ ਕਬੂਤਰ ਨੇ ਖਿੱਚਿਆ ਤੁਹਾਡੇ ਤੇ 40 ਦੇ ਕੇ ਉਡਾਓ, 20 ml ਖਿੱਚਿਆ ਤੇ 30 ਦੇ ਕੇ ਉਡਾਓ। ਤੇ ਵੀਰ ਜੀ ਕਬੂਤਰ ਤੁਹਾਨੂੰ ਆਪੇ ਦੱਸੂਗਾ ਵੀ ਮੈਂ ਉੱਡਦਾ। ਤੇ ਬਹੁਤ ਵਧੀਆ ਤੁਹਾਨੂੰ ਮੈਂ ਇੱਕ ਗੇਮ ਸ਼ੇਅਰ ਕੀਤੀ ਆ। ਮੈਨੂੰ ਨਹੀਂ ਪਤਾ ਵੀ ਇਹੋ ਜਿਹੀਆਂ ਗੱਲਾਂ ਕਿਹਨੇ ਦੱਸੀਆਂ YouTube 'ਤੇ ਕਿ ਨਹੀਂ ਦੱਸੀਆਂ, ਪਰ ਤੁਸੀਂ ਯਾਰ ਆਪਾਂ ਦੂਰ ਕੀ ਜਾਣਾ, ਤੁਸੀਂ ਅੱਜ ਹੀ ਵੀਡੀਓ ਵੇਖਦੇ ਜੋ, ਕੱਲ੍ਹ ਨੂੰ ਤੁਸੀਂ ਕਬੂਤਰ ਸਾਂਭ ਕੇ ਉਡਾ ਕੇ ਵੇਖ ਲਓ, ਜੇ ਕਬੂਤਰ ਤੁਹਾਡਾ ਨਾ ਉੱਡੇ ਤਾਂ ਦੱਸਿਓ। ਠੀਕ ਹੈ ਜੀ। ਤੇ ਕਬੂਤਰ ਜੇ ਤੁਹਾਡਾ 10-11 ਵਜੇ ਵਾਲਾ ਹੈਗਾ ਤੇ 2-3 ਦੀ ਵਧੀਆ ਡਾਟ ਦਿਖਾ ਕੇ ਬਹੂਗਾ ਤੁਹਾਨੂੰ, ਤੇ 2-3 ਵਜੇ ਤੱਕ ਤੇ ਵੀਰ ਜੀ ਬਾਹਰ ਤੇ ਕਬੂਤਰ ਫਿਰ ਉੱਡਦੇ ਹੀ ਰਹਿ ਜਾਂਦੇ, 3, 4, 4 ਵਜੇ ਤੱਕ ਵੀ ਉੱਡ ਜਾਂਦੇ। ਠੀਕ ਹੈ ਜੀ। ਤੇ ਇਹੀ ਵੀਰ ਜੀ ਅੱਜ ਦੀ ਵੀਡੀਓ, ਤੇ ਵੀਡੀਓ ਨੂੰ ਲਾਈਕ ਕਰੋ ਜੇ ਵਧੀਆ ਲੱਗੀ, ਚੈਨਲ ਸਾਡਾ ਸਬਸਕ੍ਰਾਈਬ ਕਰੋ। ਤੇ ਅੱਜ ਹੀ ਵੇਖ ਲਓ ਮੈਂ ਇਸੇ ਗੇਮ ਤੇ ਕਬੂਤਰ ਛੱਡਿਆ। ਇੱਕ ਕਬੂਤਰ ਹੁਣ 11:15 ਬੈਠਾ ਤੇ ਇੱਕ ਕਬੂਤਰ ਅਜੇ ਉੱਡਦਾ। ਮੈਂ 5:15 ਵਜੇ ਕਬੂਤਰ ਛੱਡੇ ਸਵੇਰ ਦੇ। ਠੀਕ ਹੈ ਜੀ। ਤੇ ਝੂਠ ਬੋਲਣ ਦੀ ਯਾਰ ਸਾਨੂੰ ਆਦਤ ਹੈ ਨਹੀਂ ਹੈ, ਜਿਸ ਤਰ੍ਹਾਂ ਲੋਕੀ ਕਈ ਕਹਿੰਦੇ ਯਾਰ ਐਵੇਂ ਗੱਲਾਂ ਮਾਰੀ ਜਾਂਦੇ ਜਾਂ ਕਿਵੇਂ, ਯਾਰ ਜਿਹਨੂੰ ਲੱਗਦੀ ਐਵੇਂ ਮਾਰੀ ਜਾਂਦਾ ਤੇ ਉਹ ਨਾ ਯੂਜ਼ ਕਰੋ, ਨਾ ਵੀਡੀਓ ਵੇਖੋ ਵੀ। ਜਿਹਨੂੰ ਲੱਗਦਾ ਨਾ ਵੀ ਕੁਛ ਹੈਗਾ ਉਹ ਵੀਡੀਓ ਵੇਖੋ ਤੇ ਤੁਸੀਂ ਪ੍ਰੈਕਟੀਕਲ ਕਰਕੇ ਵੇਖ ਲਓ ਯਾਰ। ਅਗਲੇ ਸਾਲ ਤਾਂ ਗੱਲ ਹੀ ਨਹੀਂ ਕਰਦਾ ਮੈਂ, ਆਹ ਹੁਣ ਗਰਮੀ ਪੈਣ ਹੀ ਡਈ ਹੈ ਨਾ, ਤੇ ਤੁਸੀਂ ਕਬੂਤਰ ਉਡਾ ਕੇ ਵੇਖ ਲਓ। ਠੀਕ ਹੈ ਜੀ। ਤੇ ਜੇ ਤੇ ਜਾਲ ਜੂਲ ਵਾਲੇ ਕਬੂਤਰਾਂ ਤੇ ਆਰਾਮ ਨਾਲ 1-1:30 ਵਜੇ ਦਾ ਟਾਈਮ ਕਰਨਾ, ਤੇ ਜੇ ਛਤਰੀ ਛੁਤਰੀ ਵਾਲੇ ਤੇ ਉਹ 3 ਵਜੇ ਤੋਂ ਪਹਿਲਾਂ ਨਹੀਂ ਬਹਿੰਦੇ। ਘਰ ਦੀ ਮੈਂ ਗੱਲ ਕਰਦਾ, ਤੇ ਬਾਹਰ ਤੇ ਬਾਜੀ ਮਹਾਰਾਜ ਦੀ ਕਿਰਪਾ ਨਾਲ ਜਿੱਤ ਕੇ ਬਹਿਣਗੇ। ਠੀਕ ਹੈ ਜੀ। ਤੇ ਇਹੀ ਭਰਾਵੋ ਅੱਜ ਦੀ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਤੇ ਅੱਗੇ ਕਿਹੜੀ ਵੀਡੀਓ ਤੁਹਾਡੇ ਲਈ ਲੈ ਕੇ। ਤੇ ਮੇਰੇ ਵੀਰ ਆਹ ਜਿਹੜੀ ਗੇਮ ਮੈਂ ਦੱਸੀ ਆ, ਪੱਕੀ ਵਰਤ ਕੇ ਇਸਤੇਮਾਲ ਕਰਕੇ ਪ੍ਰੈਕਟੀਕਲ ਕਰਕੇ ਤੇ ਯਾਰ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ। ਤੇ ਇੰਨਾ ਹੀ ਕਹਿੰਦੇ ਹੋਏ ਆਪਾਂ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਵੀਡੀਓ ਲੰਮੀ ਹੋ ਜਾਂਦੀ ਫਿਰ ਸੱਜਣ ਵਹਿੰਦੇ ਨਹੀਂ। ਠੀਕ ਹੈ ਜੀ। ਤੇ ਮਿਲਦੇ ਹਾਂ ਜਲਦੀ ਹੀ ਨੈਕਸਟ ਵੀਡੀਓ 'ਚ। ਰੱਬ ਰਾਖਾ।